ਦਵਾਈ ਵੀ ਰੱਖਤੀ ਕਿਹੜੀ? ਕਿਰਪਾ ਕਰੇ ਜੇ ਆਪਣੀ ਕਿਰਪਾ ਤੈਨੂੰ ਮਨੁੱਖ ਦੇਹ ਮਿਲ ਗਈ। ਦੂਜੀ ਕਿਰਪਾ ਚੰਗੇ ਘਰੇ ਜਨਮ ਮਿਲ ਗਿਆ, ਮਾਂ-ਬਾਪ ਚੰਗੇ ਮਿਲ ਗਏ, ਤੈਨੂੰ ਪੜ੍ਹਾਈ ਲਿਖਾਈ ਕਰਾਤੀ, ਇਹ ਦੂਜੀ ਕਿਰਪਾ ਹੈ। ਤੀਜੀ ਕਿਰਪਾ ਤੈਨੂੰ ਗੁਰੂ ਵਾਲਾ ਬਣਾਤਾ, ਗੁਰੂ ਦੇ ਰਾਹ ਪਾਤਾ। ਰੱਬ ਕਿਰਪਾ ਕਰੂ ਤਾਂ ਆ ਜਾਂਗੇ। ਉਦੋਂ ਉਦੋਂ ਕਿਵੇਂ ਜਾ ਕੇ ਹੱਥਾਂ ਨਾਲ ਚੁੱਕ ਕੇ ਠੋਕਦਾ ਹੁੰਦਾ, ਉਦੋਂ ਜਰਦਾ ਤੇਰੇ ਮੂੰਹ 'ਚ ਰੱਬ ਪਾਉਂਦਾ ਹੈ। ਉਹ ਗਣਕਾ ਦੇ ਅੱਗੇ ਪੈਰ ਤੁਰ ਕੇ ਜਾਂਦੇ, ਰੱਬ ਨੂੰ ਜਾਂਦਾ ਤੈਨੂੰ ਗੁਰੂ ਕੋ ਜਾਈਓ, ਰੱਬ ਨੂੰ ਜਾਊ। ਕਿਰਪਾ ਕਰੂਗਾ ਤਾਂ। ਹੋਰ ਸਾਰੇ ਕੰਮਾਂ 'ਚ ਕਿਰਪਾ ਆਪ ਕਰਨੀ, ਇਹ ਟੁੱਚਰ ਹੈ ਤੇਰੀ। ਇਹ ਕਿਰਪਾ ਵੀ ਦੋ ਚੀਜ਼ਾਂ ਹੈ, ਚੇਤਨਤਾ ਕਰਕੇ ਹਰਾ ਪਰ ਉਹਦੇ 'ਚ ਮਨ ਨਹੀਂ ਹੈ, ਸੋਚਣ ਸ਼ਕਤੀ ਨਹੀਂ ਹੈ। ਪਸ਼ੂ ਨੇ ਕਿਸੇ ਨੂੰ ਮਾਰਨਾ ਤੇ ਮਾਰ ਹੀ ਦੇਣਾ। ਉਹ ਕਿਰਪਾ ਉਹ ਉਹਦੇ ਨਾਲ ਕਰਨੀ ਹੈ, ਤੂੰ ਚੰਗ ਕਰਦਾ, ਚੇਤਨਤਾ ਹੀ ਹੈ ਗੱਲ। ਆਪਣੇ ਨਾ ਨਾਲ ਹੀ ਪਿੰਡ ਭਵਾਲ ਦਾ ਲੜਕਾ ਪੈਂਦਾ ਸੀ, ਭਵਾਲਾਂ ਦਾ, ਬੜਾ ਪਿਆਰਾ ਸਰਪੰਚ ਨਾਲ ਮਿਰਜੇ ਵਾਲਾ ਕੰਮ। ਉਹਨਾਂ ਦਾ ਲੜਕਾ ਭਰਾ ਕੋਈ ਹੈ ਨਹੀਂ ਸੀ, ਲਾਡਲੀ ਰੱਖੀ ਸੀ। ਉਹ ਜਦੋਂ ਜਾਵੇ ਉਹ ਕੁੜੀ ਕਹੇ ਕਰੇ ਮੇਰੇ ਮੈਂ ਤਾਂ ਮਾਤਾ ਆਵੇ, ਮੈਂ ਤਾਂ ਕੋਣ ਜਾਊ। ਹੁਣ ਸਾਡੀ ਘਰੇ ਜਾ ਕੇ ਬਹਿ ਗਈ ਤਾਂ ਸਾਡੀ ਅਕਲ ਕੀ ਘਰ ਆਇਆ। ਇਹਦਾ ਪਿਓ ਸੀ ਜਮਦਗਨ ਰਿਸ਼ੀ ਤੇ ਇਹਦੀ ਮਾਂ ਪਰਸੂਰਾਮ ਦੀ ਰੇਣੂਕਾ। ਇੱਕ ਭੈਣ ਵੀਹ ਕਿੱਲੇ ਵਾਲੇ ਦੇ ਵਿਆਹੀ ਹੈ, ਇੱਕ ਸੌ ਕਿੱਲੇ ਵਾਲੇ ਦੇ ਵਿਆਹੀ ਹੈ। ਇਹਦਾ ਕਰਮ ਲਿਖਾ ਗਏ ਆਪਾਂ। ਉਹ ਜਦੋਂ ਗਈ, ਰਾਜਾ ਆ ਗਿਆ, ਰਾਜੇ ਨੇ ਮਜ਼ਾਕ ਕਰਤਾ। ਕਹਿੰਦੀ ਆਪਣੇ ਘਰ ਵਾਲੇ ਨੂੰ, ਰਾਜੇ ਨੂੰ ਲੰਗਰ ਛਕਾਉਣਾ, ਤਿੰਨ ਹੱਥ ਮੰਨੇ ਨੇ ਰਾਜ ਅੱਠ, ਤੇਰੇ ਅੱਠ ਬਾਲ ਅੱਠ।